ਸੰਗਤ ਜੀ, ਇਹ ਵੀਡੀਓ ਇਮਲੀ ਦੇ ਉਸ ਇਤਿਹਾਸਿਕ ਬੂਟੇ ਦੀ ਹੈ ਜੋ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਦੇ ਵਿੱਚ ਸਥਿਤ ਹੈ, ਜੋ ਅੱਜ ਵੀ ਹਰਿਆ ਭਰਿਆ ਹੈ। ਦੇਖੋ, ਜੋ ਹੁਕਮਨਾਮਾ ਸਾਨੂੰ Kanshi ਬਨਾਰਸ ਤੋਂ ਆਉਂਦਾ ਹੈ, ਸਾਨੂੰ ਮੰਨਣਾ ਚਾਹੀਦਾ ਆ। ਮੈਨੇਜਮੈਂਟ ਨੇ ਲਿਖ ਕੇ ਪਾਇਆ, ਇਮਲੀ ਕੇ ਪੇੜ ਪਰ ਕਿਸੇ ਵੀ ਪ੍ਰਕਾਰ ਕਾ ਧਾਗਾ ਬਾਂਧਨਾ ਸਖਤ ਮਨਾ ਹੈ। ਸੰਗਤ ਜੀ, ਕੱਲ ਮਿਤੀ ਉਨੱਤੀ ਮਾਰਚ ਸੀਗੀ ਤੇ ਤੁਸੀਂ ਦੇਖ ਸਕਦੇ ਆ ਇਮਲੀ ਦੇ ਬੂਟੇ ਉੱਤੇ ਧਾਗਾ ਇੱਕੋ ਹੀ ਸੀਗਾ, ਤੇ ਅੱਜ ਹੈਗੀ ਤੀਹ ਮਾਰਚ ਵੀਹ ਸੌ ਪੱਚੀ ਤੇ ਅੱਜ ਦੀ ਵੀਡੀਓ ਦੇਖੋ ਤੇ ਧਾਗੇ ਕਿੰਨੇ ਹੀ ਜ਼ਿਆਦਾ ਸੰਗਤਾਂ ਦੇ ਵੱਲੋਂ ਬੰਨ੍ਹ ਦਿੱਤੇ ਗਏ ਆ। ਹੱਥ ਜੋੜ ਕੇ ਬੇਨਤੀ ਹੈ ਸੰਗਤ ਜੀ, ਇਹ ਇਮਲੀ ਦਾ ਬੂਟਾ ਜਿਹੜਾ ਹੈ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਸ਼ੀਰਵਾਦ ਸਦਕਾ ਅੱਜ ਵੀ ਹਰਿਆ ਭਰਿਆ ਹੈ। ਅਸੀਂ ਜੋ ਕੁਝ ਵੀ ਮੰਗਣਾ ਉਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ, ਸਤਿਗੁਰਾਂ ਦੇ ਜਨਮ ਸਥਾਨ ਮੰਦਿਰ ਵਿਖੇ ਪਹੁੰਚ ਕੇ ਮੰਗਣਾ ਆ। ਤੇ ਬੇਨਤੀ ਹੈ ਕਿ ਇੱਥੇ ਮੱਥਾ ਜ਼ਰੂਰ ਟੇਕੋ, ਪਰ ਇਸ ਤਰ੍ਹਾਂ ਧਾਗੇ ਨਾ।